ਇਹ ਹੈ ਕੀ, ਮੈਨੂੰ ਸਮਝ ਨਹੀਂ ਲੱਗਦੀ।
ਨਾ ਤੁਹਾਨੂੰ ਕਿਹੜੀ ਗੱਲ ਦੀ ਸਮਝ ਲੱਗਦੀ? ਐਡਾ ਸੋਹਣਾ ਟੈਂਟ ਲੱਗਾ, ਸੁੱਖ ਨਾਲ ਮੇਰੇ ਭਤੀਜੇ ਦਾ ਵਿਆਹ, ਤੁਹਾਨੂੰ ਕਿਹੜੀ ਗੱਲ ਦੀ ਸਮਝ ਆਉਂਦੀ?
ਉਹ ਟੈਂਟ ਵੀ ਦੀਂਦਾ ਵਾ, ਵਿਆਹ ਵੀ ਦੀਂਦਾ ਵਾ, ਪਰ ਇਹਨਾਂ ਦੀ ਕਰਤੂਤ ਨਹੀਂ ਦੀਂਦੀ।
ਉਹ ਇਹਨਾਂ ਦੀ ਕਿਹੜੀ ਕਰਤੂਤ ਆ? ਆਓ ਬੈਠੋ ਤੁਸੀਂ, ਚਲੋ ਤੁਸੀਂ ਬੈਠੋ ਤਾਂ ਸਹੀ, ਚਲੋ ਬੈਠੋ ਬੈਠੋ।
ਮੰਜੇ ਤੇ? ਉਹ ਵੀ ਲਾਣੇ ਮੰਜੇ ਤੇ? ਓਏ ਅਸੀਂ ਤੇ ਘਰੇ ਸੋਫਿਆਂ ਤੇ ਬੈਠੀਏ।
ਉਹ ਤੁਸੀਂ ਬੈਠੋ ਤਾਂ ਸਹੀ, ਮੇਰੇ ਮੂੰਹ ਨੂੰ ਹੀ ਬਹਿ ਜਾਓ, ਬੈਠੋ। ਮੈਂ ਆਉਣੀ ਆ, ਮੈਂ ਆਉਣੀ ਆ।
ਬੈਠੋ। ਉਹ ਬੈਠ ਜਾ ਤੂੰ, ਮੈਨੂੰ ਨਹੀਂ ਕਿਸੇ ਬਹਿ ਲਈ ਹੈ, ਤੈਨੂੰ ਕੋਈ ਆਉਣ ਨਹੀਂ ਲੱਗਾ। ਬੈਠ ਜਾ, ਕਿ ਖਲੋਤੇ ਪਿੰਡੋਂ ਆਇਆ? ਬੈਠ ਜਾ, ਬੈਠ ਜਾ। ਆਈ ਫੁੱਫੜਾ ਵਿਆਹ।
ਬਾਬੂ, ਜਿੰਨੀ ਟੌਰ ਨਾ ਪਾਏ ਆ, ਗੱਲ ਤੇ ਬਣੀ ਨਹੀਂ।
ਉਹ ਵੇਖੀ ਗੱਲ ਬਣਦੀ, ਜੇ ਕੱਲੇ ਕੱਲੇ ਜੀ ਨੂੰ ਸੁੱਕਣੇ ਨਾ ਪਵਾਤਾ ਮੈਂ, ਤੇ ਮੈਨੂੰ ਵੀ ਫੁੱਫੜ ਕਿਹਨੇ ਕਹਿਣਾ। ਤੂੰ ਟਰੇ ਚੁੱਕੀ ਫਿਰਦੀ, ਘਰ ਦੇ ਕਿੱਧਰ ਗਏ ਆ?
ਇੱਥੇ ਹੀ ਆ ਸਾਰੇ, ਤੁਸੀਂ ਪਾਣੀ ਤਾਂ ਪੀਓ।
ਪਾਣੀ ਉਹ ਵੀ ਤੱਤਾ, ਨਾ ਕੋਈ ਠੰਡਾ ਤੇ ਨਾ ਕੋਈ ਬੱਤਾ। ਚੱਲ ਢੋਲ ਵਾਲਿਆ, ਮੈਂ ਨਹੀਂ ਰਹਿਣਾ ਤੇ।
ਸੁਣੋ ਜੀ, ਮੇਰੇ ਮੂੰਹ ਨੂੰ ਤਾਂ ਬੈਠੋ, ਬੈਠ ਜਾਓ।
ਉਹ ਤੇਰੇ ਮੂੰਹ ਦਾ ਕਰਕੇ ਆਇਆ, ਇਹਨਾਂ ਦੇ ਚਵਲਾਂ ਦਾ ਆ ਕੇ ਨਹੀਂ ਖੁਸ਼ ਮੈਂ।
ਡੈਡੀ ਜੀ, ਡੈਡੀ ਜੀ।
ਆ ਮੇਰੀ ਧੀ ਰਾਣੀ, ਆ ਮੇਰੀ ਧੀ ਰਾਣੀ, ਜਿੰਦੀ ਰਹੋ 5 ਵਜੇ ਤੱਕ।
ਸਤਿ ਸ਼੍ਰੀ ਅਕਾਲ ਡੈਡੀ ਜੀ। ਹੋਰ ਡੈਡੀ ਜੀ, ਠੀਕ ਹੋ ਤੁਸੀਂ?
ਹਾਂ, ਬਿਲਕੁਲ ਬੇਟਾ, ਠੀਕ ਹੈ। ਹੋਰ ਪਰਿਵਾਰ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਹਾਂ, ਠੀਕ ਹੀ ਚਾਹੀਦਾ ਬੇਟਾ।
ਹਾਂ, ਧੀ ਰਾਣੀ ਦਿਸ ਪਈ, ਜਵਾਈ ਨਹੀਂ ਦਿਸਿਆ। ਉਹ ਚੱਲ ਚੱਲੀਏ ਢੋਲ ਵਾਲਿਆ, ਮੈਂ ਨਹੀਂ ਰਹਿਣਾ।
ਏਦਾਂ ਨਾ ਕਰੋ ਜੀ, ਏਦਾਂ ਨਾ ਕਰੋ, ਮੇਰੇ ਮੂੰਹ ਨੂੰ ਹੀ ਬਹਿ ਜਾਓ, ਬੈਠ ਜਾਓ।
ਉਹ ਤੇਰੇ ਮੂੰਹ ਦਾ ਕਰਕੇ ਇੱਥੇ ਆਇਆ, ਹੋਰ ਇਹਨਾਂ ਦੇ ਨੰਗਾਂ ਦੇ ਆ ਕੇ ਕੌਣ ਖੁਸ਼ ਆ? ਬਹਿ ਜਾ ਢੋਲ ਵਾਲਿਆ।
ਡੈਡੀ ਜੀ, ਤੁਸੀਂ ਵੀ ਬੈਠੋ।
ਹੌਸਲਾ ਰੱਖੀਦਾ, ਹੌਸਲਾ। ਵਿਆਹ ਹੈ ਜੇ।
ਹਾਂ, ਠੀਕ ਆ। ਆ ਕਾਰਡ ਕਿਹਨੇ ਛਪਾਏ ਆ? ਮੇਰਾ ਨਾਂ ਕਿੱਥੇ ਇਹਦੇ ਚ?
ਪੁੱਤ, ਪ੍ਰੈਸ ਵਾਲੇ ਦੀ ਗਲਤੀ ਹੋ ਗਈ ਆ, ਅਸੀਂ ਨਾਂ ਤੇਰਾ ਲਿਖਾਇਆ ਸੀ।
ਆ ਪ੍ਰੈਸ ਵਾਲੇ ਨੇ ਮੇਰਾ ਹੀ ਨਾਂ ਕੱਟਣਾ ਹੈਗਾ। ਚੱਲ ਚੱਲੀਏ ਢੋਲ ਵਾਲਿਆ, ਆਪਾਂ ਨਹੀਂ ਰਹਿਣਾ।
ਸੁਣੋ ਜੀ, ਮੇਰੇ ਮੂੰਹ ਨੂੰ ਬੈਠੋ, ਰੱਬ ਦਾ ਵਾਸਤਾ, ਮੇਰੇ ਮੂੰਹ ਨੂੰ ਹੀ ਬਹਿ ਜਾਓ।
ਉਹ ਤੇਰਾ ਕਰਕੇ ਆ ਗਏ, ਇਹਨਾਂ ਬੇਸ਼ਰਮਾਂ ਦੇ ਕੌਣ ਆਉਂਦਾ ਵਾ? ਬਹਿ ਜਾ ਢੋਲ ਵਾਲਿਆ।
ਓ ਬੱਲੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਾਹ, ਵਧੀਆ ਵਧੀਆ ਵਧੀਆ। ਹੋਰ ਭਾਊ?
ਠੀਕ ਠਾਕ ਹੈ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ।
ਚੱਲ ਚੱਲੀਏ ਢੋਲ ਵਾਲਿਆ, ਸਾਰਾ ਲਾਣਾ ਇੱਕੋ ਜਿਹਾ ਵਾ।
ਸੁਣੋ ਜੀ, ਮੇਰੇ ਮੂੰਹ ਨੂੰ ਬੈਠੋ, ਬੈਠੋ।
ਉਹ ਤੇਰੇ ਮੂੰਹ ਕਰਕੇ ਆਉਣਾ ਵਾ, ਨਹੀਂ ਤੇਰੇ ਨੰਗਾ ਤੇ ਕੌਣ ਆਉਂਦਾ ਵਾ? ਮੈਂ ਤਾਂ ਢੋਲ ਵਾਲਿਆ।
ਉਹ ਹੋਇਆ ਕੀ ਆ?
ਹੋਣਾ ਕੀ, ਜੋ ਕਰਦੇ ਦੀਂਹਦਾ ਹੀ ਆ। ਮੈਨੂੰ ਇਹ ਦੱਸੋ, ਪ੍ਰਾਹੁਣੇ ਵਾਸਤੇ ਰੋਟੀ 'ਚ ਕੀ ਬਣਾਉਣਾ ਵਾ?
ਰੋਟੀ 'ਚ ਜੋ ਵੀ ਕੁਝ ਬਣਵਾਉਣਾ, ਹਲਵਾਈ ਨੂੰ ਪਤਾ ਆ।
ਅੱਛਾ, ਹਲਵਾਈ ਨੂੰ ਪਤਾ ਤੇ ਜਵਾਈ ਨੂੰ ਨਹੀਂ। ਚੱਲ ਢੋਲ ਵਾਲਿਆ, ਆਪਾਂ ਨਹੀਂ ਰਹਿਣਾ।
ਨਹੀਂ, ਸੁਣੋ ਜੀ, ਚੁੱਪ ਕਰਕੇ ਬਹਿ ਜਾਓ, ਮੇਰੇ ਮੂੰਹ ਨੂੰ ਬੈਠੋ, ਬੈਠੋ।
ਉਹ ਤੇਰੇ ਮੂੰਹ ਦਾ ਕਰਕੇ ਤੇ ਆਇਆ, ਇਹਨਾਂ ਚਵਲਾਂ ਦੇ ਕੌਣ ਆਉਂਦਾ ਵਾ? ਬਹਿ ਜਾ ਢੋਲ ਵਾਲਿਆ ਤੂੰ। ਬਰਾਤ ਵਾਸਤੇ ਫਿਰ ਕੀ ਕੀਤਾ?
ਬਰਾਤ ਵਾਸਤੇ ਬੱਸ ਕੀਤੀ ਆ, ਬੱਸ ਵੱਡੀ।
ਬੱਸ? ਓਏ, ਅਸੀਂ ਤੇ ਕਦੀ ਬੱਸ ਤੇ ਜੰਮ ਸੇ ਨਹੀਂ ਚੜ੍ਹੇ। ਚੱਲ ਚੱਲੀਏ ਢੋਲ ਵਾਲਿਆ, ਆਪਾਂ ਨਹੀਂ ਰਹਿਣਾ।
ਨਹੀਂ ਜੀ, ਸੁਣੋ, ਬੈਠੋ, ਮੇਰੇ ਮੂੰਹ ਨੂੰ ਬੈਠੋ, ਬੈਠ ਜਾਓ।
ਉਹ ਤੇਰੇ ਮੂੰਹ ਦਾ ਕਰਕੇ ਮੈਂ ਇੱਥੇ ਆ, ਨਹੀਂ ਇਹਨਾਂ ਦੇ ਚਵਲਾਂ ਦੇ ਪੈਰ ਨਾ ਪਾਵਾਂ ਮੈਂ।
ਤੁਸੀਂ ਬੈਠੋ।
ਬੈਠ ਜਾ ਢੋਲ ਵਾਲਿਆ। ਕੌਣ ਵੇਲੇ ਦਾ ਮੈਂ ਆਇਆ, ਨਾ ਕੋਈ ਪੱਖਾ ਨਾ ਕੋਈ ਕੂਲਰ, ਗਰਮੀ 'ਚ ਬਿਠਾਇਆ ਵਾ।
ਉਹ ਕੂਲਰ ਰਾਤ ਨੂੰ ਲਾਈਦਾ, ਰਾਤ ਨੂੰ ਡਾਇਰੈਕਟ ਬੱਤੀ ਕਰਕੇ। ਇੰਨਾ ਬਿੱਲ ਆਇਆ, ਇੰਨਾ ਬਿੱਲ।
ਸਾਡੇ ਕਰਕੇ ਹੁਣ ਬਿੱਲ ਵੀ ਆਉਣ ਲੱਗ ਪਿਆ। ਚੱਲ ਚੱਲੀਏ ਢੋਲ ਵਾਲਿਆ।
ਸੁਣੋ ਜੀ, ਨਾ ਜਾਓ, ਰੱਬ ਦਾ ਵਾਸਤਾ, ਮੇਰੇ ਮੂੰਹ ਨੂੰ ਬਹਿ ਜਾਓ, ਬਹਿ ਜਾਓ।
ਤੇਰੇ ਮੂੰਹ ਨੂੰ ਬੈਠੇ ਉਦੋਂ ਦੇ, ਇਹਨਾਂ ਚਵਲਾਂ ਦੇ ਹੁਣ ਤੱਕ ਰੋਟੀ ਪਾਣੀ ਵੀ ਨਹੀਂ ਪੁੱਛਿਆ ਕੱਖ।
ਬਹਿ ਜਾ ਢੋਲ ਵਾਲਿਆ, ਆਪੇ ਹੀ ਬਹਿ ਜਾ।
ਸਵੇਰ ਦਾ ਬਿਠਾਇਆ, ਢਿੱਡ 'ਚ ਚੂਹੇ ਨੱਚਣ ਡਏ, ਨਾ ਰੋਟੀ ਨਾ ਪਾਣੀ।
ਗੁਨੀਤ, ਨੀ ਕੁੜੇ ਗੁਨੀਤ, ਆਪਣੇ ਭਾਜੀ ਵਾਸਤੇ ਰੋਟੀ ਲੈ ਕੇ ਆ।
ਆ ਕੀ, ਕੜ੍ਹੀ ਚੌਲ? ਇਹਦੇ ਭਈਏ ਨਾ ਖਾਣ ਹੁਣ। ਚੱਲ ਚੱਲੀਏ ਢੋਲ ਵਾਲਿਆ, ਆਪਾਂ ਨਹੀਂ ਰਹਿਣਾ।
ਸੁਣੋ ਜੀ, ਸੁਣੋ ਜੀ, ਨਾ ਜਾਓ, ਮੇਰੇ ਮੂੰਹ ਨੂੰ ਬੈਠੋ, ਬੈਠੋ ਚੁੱਪ ਕਰਕੇ।
ਆ ਤੇਰੇ ਮੂੰਹ ਦਾ ਕਰਕੇ ਬੈਠਾ, ਇਹਨਾਂ ਕੰਜੂਸਾਂ ਦੇ ਮੈਂ ਪੈਰ ਨਾ ਪਾਵਾਂ। ਬਹਿ ਜਾ ਢੋਲ ਵਾਲਿਆ।
ਫੁੱਫੜਾ, ਕੀ ਰੌਲਾ ਪੈ ਗਿਆ?
ਉਹ ਕੁਛ ਨਹੀਂ ਭਰਾਵਾ, ਤੂੰ ਇੱਥੇ ਬਹਿ ਕੇ ਗੱਲ ਕਰ ਲੈ ਫੁੱਫੜ ਨਾਲ।
ਕਿੱਦਾਂ ਫੁੱਫੜਾ?
ਠੀਕ ਆ।
ਠੀਕ ਆ?
ਠੰਡਾ ਮੰਗਾਈਏ ਫਿਰ?
ਨਾ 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 ਨਾ, ਲੈ ਪਾਣੀ ਪੀਤਾ ਵਾ ਹੁਣ, ਨਿੱਘਾ ਪਾਣੀ ਤੇ ਚੰਗਾ, ਅੱਜ ਕੱਲ ਕਰੋਨਾ ਚੱਲਣ ਡਠੀ ਆ।
ਨਹੀਂ ਨਹੀਂ, ਮੇਰਾ ਤਾਂ ਠੰਡਾ ਮੰਗਾ ਲਈਏ।
ਨਾ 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 ਨਾ, ਲੈ ਆਪਣਾ ਘਰ ਆਪਣਾ ਹੀ ਵਿਆਹ ਵਾ, ਉਹ ਉਪਰੀ ਗੱਲ ਥੋੜੀ ਹੈਗੀ ਕੋਈ।
ਮੈਂ ਸੁਣਿਆ ਫੁੱਫੜਾ ਤੇਰਾ ਨਾਮ ਨਹੀਂ ਆਇਆ ਕਾਰਡ ਤੇ।
ਲੈ ਵੱਡਿਆਂ ਦੇ ਨਾਂ ਹੈਗੇ ਆ ਤੇ ਮੇਰਾ ਨਾਂ ਕਿਤੇ ਰਹਿ ਗਿਆ? ਲੈ ਵੱਡਿਆਂ ਦੇ ਨਾਂ ਹੈਗੇ ਵਧੀਆ।
ਨਵੇਂ ਛਪਾ ਦਈਏ ਨਵੇਂ?
ਨਹੀਂ ਨਹੀਂ ਨਹੀਂ, ਵੱਡਿਆਂ ਦੇ ਨਾਂ ਹੈਗੇ, ਬਹੁਤ ਵਧੀਆ, ਬਹੁਤ ਵਧੀਆ ਕਾਰਡ ਮੈਂ ਵੇਖਿਆ, ਬੜਾ ਵਧੀਆ ਪ੍ਰਿੰਟ ਹੋਇਆ ਵਾ।
6 ਪੈਂਦੀਆਂ ਫੁੱਫੜਾ ਇਹਦੇ ਚ।
ਨਹੀਂ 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 ਨਹੀਂ, ਦੱਸ ਪਰੇ ਨੂੰ ਰੱਖ, ਪਰੇ ਨੂੰ।
ਫੁੱਫੜਾ ਦੱਸ ਕੀ ਕੀ ਬਣਾਈਏ, ਹਲਵਾਈ ਨੂੰ ਉਹ ਆਰਡਰ ਦੇ ਦਿੰਦੇ ਆਪਾਂ।
ਨਹੀਂ ਨਹੀਂ, ਜੋ ਇਹਨਾਂ ਆਖਿਆ ਠੀਕ ਆ ਉਹੀ ਤੇ। ਨਹੀਂ ਨਹੀਂ
ਨਹੀਂ ਨਹੀਂ, ਵੇਖ ਲੈ ਜੇ ਕੋਈ ਵੇਲਾ ਹੈਗਾ ਤੇ।
ਨਹੀਂ ਨਹੀਂ ਨਹੀਂ, ਇਹਨਾਂ ਵਧੀਆ ਕੀਤਾ ਜੋ ਹਲਵਾਈ ਜੋ ਵੀ ਕੀਤਾ ਬਹੁਤ ਵਧੀਆ ਕੀਤਾ।
ਹਾਂ ਫੁੱਫੜਾ, ਬਰਾਤ ਵਾਲੇ ਤੇ ਕੀਤੀ ਆਪਾਂ ਬੱਸ, ਤੁਹਾਡੇ ਤੇ ਨੋਵਾ ਕਰ ਲਈਏ ਆਪਾਂ।
ਨਾ ਨਾ ਨਾ, ਆਪਾਂ ਤੇ ਰੇੜੇ ਤੇ ਚਲੇ ਜਾਣਾ ਤੇ।
ਨਹੀਂ ਨਹੀਂ, ਮੈਂ ਤੇ ਨੋਵਾ ਕਰ ਲਈਏ।
ਨਹੀਂ ਨਹੀਂ ਨਹੀਂ, ਆਪਾਂ ਨੂੰ ਕੋਈ ਮੁਸ਼ਕਲ ਨਹੀਂ, ਬੜੀ ਵਧੀਆ ਬੱਸ ਕੀਤੀ ਆ, ਇਹੋ ਜਿਹੀ ਤੇ ਖੜਦਾ ਹੀ ਕੋਈ ਨਹੀਂਗਾ।
ਅੱਛਾ ਫੁੱਫੜਾ, ਮੈਂ ਸੁਣਿਆ ਗਰਮੀ ਬੜੀ ਆ, ਏਸੀ ਦਾ ਕਰੀਏ ਪ੍ਰਬੰਧ?
ਨਾ ਨਾ ਨਾ, ਆ ਲੈ ਹਵਾ ਚੱਲਣ ਦੀ ਕਿੱਡੀ ਵਧੀਆ, ਆਪਣਾ ਘਰ ਆ ਤੇ ਲੈ ਕੋਈ ਪਰਵਾਹ ਨਹੀਂ ਕੋਈ। ਨਹੀਂ, ਨਾ ਨਾ, ਪੱਖੀ ਲਿਆ ਦਿਓ, ਆਪਾਂ ਤੇ ਪੱਖੀ ਨਹੀਂ ਸਰ ਦੇਣਾ ਆਪਣਾ ਤੇ।
ਏਸੀ ਰਹਿਣ ਦੇ ਫਿਰ।
ਨਾ ਨਾ, ਪੱਖੀ ਪੱਖੀ ਲਿਆ ਦਿਓ, ਪੱਖੀ ਬਹੁਤ ਆ, ਹਵਾ ਚੱਲਣ ਦੀ, ਹੁਣ ਤੇ ਲੋੜ ਹੀ ਨਹੀਂ।
ਅੱਛਾ ਫੁੱਫੜਾ, ਮੁਰਗਾ ਮੰਗਾਵਾਂ ਦੁਕਾਨ ਤੋਂ ਮੈਂ?
ਨਾ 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 ਨਾ, ਮੁਰਗੇ ਦੀ ਨਹੀਂ ਕੋਈ ਲੋੜ।
ਹਾਂ,
ਆਵੇ ਕਿੱਡਾ ਵਧੀਆ ਨਾ ਕਿ ਕੜੀ, ਮੇਰੇ ਬੜੀ ਮਨਪਸੰਦ ਚੀਜ਼ ਬਣਾਈ ਆ।
ਪਸੰਦ ਹੈ ਤੇਰੇ?
ਲੈ ਲੈ, ਪੂਰੀ ਪੂਰੀ ਪੂਰੀ।
ਮੈਂ ਨਾ ਬਹਿ ਬਹਿ ਜਾ ਗਈ ਹੈ।
ਨਾ ਵੇ ਲੈ, ਨਾਲੇ ਆਪਣਾ ਘਰ ਆ, ਆਪਾਂ ਤੇ ਚਾਰ ਨਾਲ ਵੀ ਖਾ ਸਕਦੇ ਆ।
ਅੱਛਾ ਅੱਛਾ ਅੱਛਾ
ਲੈ ਲੈ
ਫੁੱਫੜਾ, ਤੇਰੇ ਵਰਗਾ ਬੰਦਾ ਨਹੀਂ ਮੈਂ ਵੇਖਿਆ।
ਲੈ, ਆਪਾਂ ਦੱਸ ਕੋਈ ਖਰੂਦ ਕੀਤਾ ਤੇ ਆਪਾਂ ਦੇ ਘਰ ਆਪਣੇ ਘਰ ਆ।
ਨਹੀਂ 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 ਫੁੱਫੜਾ, ਤੂੰ ਤੇ ਹੈ ਹੀ ਬੜਾ ਵਧੀਆ ਬੰਦਾ।
ਨਹੀਂ ਨਹੀਂ, ਕਿੱਡੀ ਸਵਾਦ ਬਣੀ, ਨਜ਼ਾਰਾ ਬਹੁਤ।
ਅੱਛਾ, ਸਵਾਦ ਆ।
ਮੈਂ ਤਾਂ ਇਧਰ ਮੇਰੇ ਮਨਪਸੰਦ ਚੀਜ਼ ਬਣੀ।
ਅੱਛਾ ਅੱਛਾ, ਹੋਰ ਮੰਗਾਵਾਂ?
ਹਾਂ ਹਾਂ, ਨਹੀਂ ਨਹੀਂ ਹੈਗੀ, ਫਿਰ ਮੰਗਾ ਲਾਂਗੇ, ਲੋੜ ਪਈ ਨਾ ਮੰਗਾ ਲੈਨੇ ਆ। ਬਸ ਬਸ, ਠੀਕ ਆ ਠੀਕ ਆ ਠੀਕ।
ਸਤਿ ਸ੍ਰੀ ਅਕਾਲ ਜੀ।
ਬੈਠੋ। ਫੁੱਫੜਾ, ਹਲਵਾਈ ਗਿਆ ਹੀ ਆ, ਇਹ ਦੱਸ ਫਿਰ ਕੀ ਕੀ ਬਣਾਉਣਾ ਫਿਰ?
ਲੈ ਜੋ ਉਹਨਾਂ ਲਿਖਾਇਆ ਇਹਨੂੰ ਬਸ ਠੀਕ ਆ, ਤੇ ਹੋਰ ਆਪਾਂ ਕੀ ਬਣਾਉਣਾ? ਓਏ ਆਪਾਂ ਤੇ ਦਾਲ ਨਾਲ ਵੀ ਰੋਟੀ ਖਾ ਲੈਣੀ। ਲੈ ਉਹਨਾਂ ਵਧੀਆ ਲਿਖਾਤਾ ਜੋ ਲਿਖਾਇਆ।
ਉਹਨੇ ਦੱਸ ਦੇ, ਉਹ ਲਿਖ ਲੈਂਦਾ।
ਨਹੀਂ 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 ਨਹੀਂ, ਠੀਕ ਹੈ, ਬਸ ਜੋ ਲਿਖਾਇਆ ਉਹ ਬਹੁਤ ਵਧੀਆ ਉਹਨਾਂ ਲਿਖਾਇਆ।
ਮੈਂ ਨਾ ਹਲਵਾਈ ਬੈਠਾ ਵਾ।
ਨਹੀਂ ਨਹੀਂ ਨਹੀਂ, ਓਏ ਆਪ ਨੂੰ ਤੇ ਕੋਈ ਲੋੜ ਹੀ ਨਹੀਂ, ਆਪਾਂ ਤੇ ਸਾਦਾ ਪ੍ਰਸ਼ਾਦਾ ਛਕ ਲੈਣਾ ਤੇ।
ਹਲਵਾਈ ਸਾਹਿਬ, ਇਹ ਆਪਣਾ ਫੁੱਫੜ ਆ, ਇਹਨੂੰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੁੱਛ ਲੈ ਕੀ ਬਣਾਉਣਾ ਇਹਨੇ।
ਹੋਰ ਦੱਸੋ ਕਿ ਤੁਸੀਂ ਕੀ ਬਣਵਾਉਣਾ ਵਾ? ਦੱਸੋ ਫਿਰ ਕੀ ਬਣਾਈਏ ਆਪਾਂ ਹੁਣ?
ਨਾ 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 ਨਾ, ਲੈ ਇਹਨਾਂ ਦੱਸਿਆ ਵਾ ਜੋ ਲਿਖਾਇਆ ਬਹੁਤ ਵਧੀਆ ਜੀ ਲਿਖਿਆ ਸਮਾਨ ਤੇ ਤੁਸੀਂ ਅੱਗੇ ਲਿਖਿਆ ਨਾ।
ਹਾਂਜੀ ਹਾਂਜੀ, ਉਹ ਤਾਂ ਲਿਖਿਆ।
ਆ ਨਹੀਂ, ਆਪਣਾ ਤੇ ਦਾਲ ਨਾਲ ਬਸ ਪ੍ਰਸ਼ਾਦਾ ਛਕ ਲੈਣਾ।
ਦਾਲ ਨਹੀਂ ਛਕ ਲੈਣਾ ਵਾ?
ਹਾਂ ਹਾਂ ਹਾਂ,
ਮਰਜ਼ੀ ਆ ਤੇਰੀ।
ਫੁੱਫੜਾ, ਮੈਂ ਸੁਣਿਆ ਤੁਸੀਂ ਮੰਜੇ ਮੁੰਜੇ ਤੇ ਵੀ ਨਹੀਂ ਬਹਿੰਦੇ।
ਲੈ, ਆਪਣਾ ਘਰ ਆ, ਆਪਾਂ ਨੇ ਜਿੱਥੇ ਕਹੋਗੇ ਉੱਥੇ ਬਹਿ ਜਾਣਾ। ਲੈ, ਆਪਾਂ ਨੂੰ ਨੀ ਕੋਈ ਟੈਨਸ਼ਨ। ਏਦਾਂ ਹੀ ਮੈਂ ਨਾ ਸਾਡੇ ਮੰਜੇ ਵਧੀਆ ਨਜ਼ਾਰੇ ਨਾਲ ਨੀਂਦ ਆਉਂਦੀ ਹੈ।
ਅੱਛਾ। ਅੱਛਾ ਅੱਛਾ।
ਹਾਂ ਲੈ।
ਅੱਛਾ, ਵਧੀਆ ਮੰਜਾ।
ਵਧੀਆ ਵਧੀਆ, ਇਹ ਪੁਰਾਣੇ ਮੰਜੇ ਕਿਤੇ ਲੱਭਦੇ ਆ?
ਮੈਂ ਨਹੀਂ, ਸੋਫਾ ਮੈਂ ਗੱਲ ਗਏ ਆਪਾਂ।
ਨਾ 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 ਨਾ, ਦੇਸੀ ਬੰਦੇ ਆਪਾਂ, ਮੰਜਾ ਤੇ ਇੱਕ ਚੀਜ਼ ਆ ਤੇ।
ਅੱਛਾ ਅੱਛਾ ਅੱਛਾ। ਆਇਆ ਫੁੱਫੜਾ, ਬੜਾ ਡਰਿਆ ਡਰਿਆ ਨਾ ਬਹਿ ਜਾ ਇੱਥੇ, ਕੀ ਗੱਲ ਆ?
ਨਹੀਂ ਨਹੀਂ ਨਹੀਂ, ਆ ਅਸਲੀ ਕਿ ਨਕਲੀ ਆ?
ਫੁੱਫੜਾ, ਹੁਣੇ ਦੱਸ ਦਿੰਨੇ ਤੈਨੂੰ ਅਸਲੀ ਆ ਕੇ ਨਕਲੀ ਆ।
ਉਹ ਪਾਣੀ ਡੁੱਲ ਗਈ, ਪਾਣੀ ਆ ਤੇ ਪਾਣੀ ਪਾਣੀ ਡੁੱਲ ਗਿਆ।
ਪਾਣੀ ਡੁੱਲ ਗਿਆ ਵਾ।
ਉਹਨਾਂ ਚਲਾਂ ਬਹੁਤ ਖੁਸ਼ੀ ਹੋ ਗਈ, ਬਹੁਤ ਖੁਸ਼ੀ ਹੋ ਗਈ, ਬਹੁਤ।
ਫੁੱਫੜਾ, ਆ ਜਾ ਫਿਰ ਅੰਦਰ ਬਈਏ।
ਆਉਣਾ ਮੈਂ, ਆਉਣਾ ਆਉਣਾ।
ਆ ਜਾ, ਬਣਾਈਏ ਮੂਡ ਮਾੜ ਕੋਈ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਜਾ ਆ ਜਾ ਫਿਰ।
ਇਹ ਕੌਣ ਸੀ?
ਇਹ ਮੇਰੇ ਮਾਮਾ ਜੀ ਦਾ ਪੋਤਰਾ ਆ, ਕੁਝ ਦਿਨ ਪਹਿਲਾਂ ਹੀ ਬਾਹਰੋਂ ਆਇਆ ਵਾ।
ਇੱਥੇ ਹੀ ਰਹਿਣਾ ਉਹਨੇ ਨੇ?
ਇੱਥੇ ਹੀ ਰਹੂਗਾ, ਵਿਆਹ ਵੇਖ ਕੇ ਫਿਰ ਜਾਊਗਾ ਵਾਪਸ।
ਤੁਹਾਡੇ ਮਾਮਾ ਜੀ ਦਾ ਪੋਤਰਾ ਬੰਦਾ ਬਹੁਤ ਵਧੀਆ।
ਹਾਂਜੀ।
ਜਦੋਂ ਦਾ ਆਇਆ ਸਾਰੀ ਗੇਮ ਹੀ ਅਦਲਾ ਬਦਲੀ ਹੋ ਗਈ ਆ। ਉਦੋਂ ਦਾ ਭਾਊ ਨੇ ਵੀ ਇੱਕ ਵਾਰ ਨਹੀਂ ਕਿਹਾ ਆਪਾਂ ਨਹੀਂ ਰਹਿਣਾ, ਚੱਲ ਚੱਲੀਏ ਢੋਲ ਵਾਲਿਆ।
ਸੋਨਾ ਕਿਤੇ।
ਹੈਂ?